ਹਾਂਜੀ, ਅੱਜ ਆਪਾਂ ਕਰਨ ਆਏ ਸੀਗੇ ਇੱਕ ਆਰ ਓ ਅਤੇ ਆਰ ਓ ਦੇ ਵਿੱਚ ਪ੍ਰੋਬਲਮ ਸੀਗੀ। ਹਰ ਇੱਕ ਘਰ ਦੇ ਵਿੱਚ ਲਗਭਗ ਆਰ ਓ ਲੱਗੇ ਹੋਏ ਨੇ ਅਤੇ ਆਰ ਓਆਂ ਦੇ ਵਿੱਚ ਗੌਰ ਰੱਖਿਆ ਕਰੋ, ਕਿਉਂਕਿ ਕਾਫੀ ਸਾਲਾਂ ਦੇ ਐਈਂ ਆਰ ਓ ਚੱਲੀ ਜਾਂਦੇ ਆ ਪ੍ਰੋਪਰ, ਇਕੱਲਾ ਜਿਹੜੇ ਬਾਹਰਲੇ ਫਿਲਟਰ ਨੇ ਉਹ ਚੇਂਜ ਕਰੇ ਜਾਂਦੇ ਨੇ। ਅਤੇ ਫਿਲਹਾਲ ਜਿਹੜੇ ਇਹਦੇ ਵਿਚਲੇ ਫਿਲਟਰ ਨੇ ਉਹ ਆਪਾਂ ਨੂੰ ਸਾਲ ਤੋਂ ਬਾਅਦ ਉਹਨਾਂ ਦੇ, ਕਿਉਂਕਿ ਸਾਰੇ ਫਿਲਟਰ ਦੀ ਜਿਹੜੀ ਰਿਪੇਅਰਿੰਗ ਕਰਾਉਣੀ ਚਾਹੀਦੀ ਆ, ਸਾਲ ਤੋਂ ਬਾਅਦ ਇਹ ਬਦਲਣੇ ਚਾਹੀਦੇ ਆ। ਤੁਹਾਨੂੰ ਦਿਖਾਉਣੇ ਆ ਜਿਹੜੇ ਆਪਾਂ ਅੱਜ ਬਦਲੇ ਆ ਅਤੇ ਵੀ ਕਿੰਨੇ ਉਹਨਾਂ ਉਹ ਗੰਦੇ ਹੋ ਰਹੇ ਸੀਗੇ, ਵੀ ਕਿੰਨੀ ਜ਼ਿਆਦਾ ਪ੍ਰੋਬਲਮ ਸੀ। ਪਹਿਲਾ ਨੰਬਰ ਇੱਕ ਇਹ ਮੈਮਰਨ ਸੀਗੀ। ਆਹ ਦੇਖੋ ਤੁਹਾਡੇ ਸਾਹਮਣੇ ਜਿਹੜੀ ਸਾਰੀ ਇਹ 'ਤੇ ਗੰਦਗੀ ਜੰਮੀ ਹੋਈ ਆ, ਗਾਰਾ ਜੰਮਿਆ ਹੋਇਆ, ਇਹਦੇ ਵਿੱਚ ਬਲੋਕ ਸੀਗੀ। ਅਤੇ ਫਿਰ ਨਾਲ ਨਾਲ ਪੰਪ ਦੇ ਉੱਤੇ ਵੀ ਲੋਡ ਪੈਂਦਾ ਜਿਹੜਾ ਮੋਟਰ ਹੁੰਦੀ ਆ, ਅਤੇ ਉਸ ਦੇ ਵਿੱਚ ਜਿਵੇਂ ਆਹ ਫਿਲਟਰ ਨੇ, ਇਹਦੇ ਵਿੱਚ ਫਿਲਟਰ ਪਾਏ ਹੋਏ ਸੀਗੇ ਅਤੇ ਇਹਦੇ ਵਿੱਚੋਂ ਤੁਹਾਨੂੰ ਜਿਵੇਂ ਆਹ ਦੇਖੋ, ਇਹਦੇ ਵਿੱਚ ਸਾਰਾ ਜਿੰਨਾ ਵੀ ਗਾਰਾ ਬਲੋਕ ਹੁੰਦਾ ਗਾ ਅਤੇ ਇਹਦੇ ਵਿੱਚ ਸਾਰਾ ਗਾਰਾ ਹੀ ਨਿਕਲਦਾ। ਅਸੀਂ ਫਿਲਹਾਲ ਇਹ ਸਾਰੇ ਅਸੀਂ ਖਾਲੀ ਕਰ ਲਏ ਸੀ। ਆਹ ਦੇਖੋ ਤੁਹਾਡੇ ਸਾਹਮਣੇ, ਨੇੜੇ ਕਰਕੇ ਦਿਖਾਈ ਬਾਈ, ਅਤੇ ਤੁਹਾਨੂੰ ਗਾਰਾ ਜਿਹੜਾ ਇੱਥੇ ਦਿਸਦਾ ਹੋਣਾ ਅਤੇ ਦੀਂਹਦਾ ਮੋਬਾਇਲ ਦੇ ਵਿੱਚ ਕਰਾ ਵੀਡੀਓ 'ਚ। ਅਤੇ ਆਹ ਦੇਖੋ ਤੁਹਾਡੇ ਸਾਹਮਣੇ ਜਿਹੜਾ ਇਹ ਫਿਲਟਰਾਂ ਦੇ ਵਿੱਚੋਂ ਸਾਰਾ ਲਗਭਗ ਇਹਦੇ ਵਿੱਚੋਂ ਗਾਰਾ ਨਿਕਲ ਰਿਹਾ। ਇਸ ਕਰਕੇ ਜਿਹੜਾ ਫਿਲਟਰ ਚੋਕ ਹੋ ਜਾਂਦਾ, ਪਾਣੀ ਜਿਹੜਾ ਖਰਾਬ ਹੋ ਜਾਂਦਾ ਗਾ। ਅਤੇ ਤੁਸੀਂ ਇੱਕ ਜਿਹੜਾ ਆਪਣਾ ਬਾਹਰਲਾ ਫਿਲਟਰ ਹੁੰਦਾ ਗਾ, ਖਾਸ ਕਰਕੇ ਆਪਣੇ ਮਾਨਸਾ ਏਰੀਏ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੀ ਆ ਵੀ ਖਰਾਬ ਆ, ਅਤੇ ਪਾਣੀ ਖਰਾਬ ਹੋਣ ਦੇ ਕਾਰਨ ਹਰ ਇੱਕ ਘਰ ਦੇ ਇੱਕ ਘਰੇ ਆਰ ਓ ਲੱਗੇ ਹੋਏ ਨੇ, ਆਰ ਓ ਫਿਲਟਰ। ਅਤੇ ਇੱਕ ਜਿਹੜਾ ਗਲਾਸ ਜਿਹਾ ਹੁੰਦਾ ਗਾ, ਇਹਦੇ ਵਿੱਚ ਘੱਟੋ ਘੱਟ ਦੋ ਮਹੀਨਿਆਂ ਬਾਅਦ, ਡੇਢ ਮਹੀਨੇ ਬਾਅਦ ਇਹ ਬਦਲਵਾਉਣਾ ਚਾਹੀਦਾ। ਅਤੇ ਜਿਹੜਾ ਕਾਰਨ ਵੀ ਜੇ ਆਪਣਾ ਜਿਹੜੇ ਦੂਸਰੇ ਫਿਲਟਰ ਨੇ ਉਹ ਚੋਕ ਨਾ ਹੋਣ, ਕਿਉਂਕਿ ਇਹ ਸੌ ਪੰਜਾਹ ਰੁਪਏ ਦੀ ਗੱਲ ਹੁੰਦੀ ਆ, ਅਤੇ ਜਿਹੜੇ ਵਿਚਲੇ ਫਿਲਟਰ ਹੁੰਦੇ ਨੇ, ਸਾਰੀਆਂ ਮੈਂਬਰਨਾਂ ਵਗੈਰਾ, ਉਹ ਸਾਰਾ ਸਿਸਟਮ ਮਹਿੰਗਾ ਹੋ ਜਾਂਦਾ, ਤੁਹਾਡਾ ਪੱਚੀ ਛੱਬੀ ਸੌ 'ਤੇ ਖਰਚਾ ਵਗ ਜਾਂਦਾ। ਅਤੇ ਬਾਕੀ ਸਿਰੇ ਜੇ ਤੁਸੀਂ ਪੰਪ ਵੀ ਖਰਾਬ ਹੋ ਗਿਆ ਤਾਂ ਉਦੋਂ ਜ਼ਿਆਦਾ ਜਿਹੜਾ ਖਰਚਾ ਵੱਧ ਸਕਦਾ ਹੈਗਾ। ਅਤੇ ਇਸ ਕਰਕੇ ਤੁਸੀਂ ਜ਼ਿਆਦਾ ਇਸ ਚੀਜ਼ਾਂ ਦੇ ਵਿੱਚ ਧਿਆਨ ਰੱਖਿਆ ਕਰੋ। ਆਪਣੇ ਪੇਜ ਨੂੰ, ਆਪਣੇ YouTube channel ਨੂੰ ਸਬਸਕ੍ਰਾਈਬ ਅਤੇ ਫੋਲੋ ਕਰ ਲਓ ਅਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਅੱਗੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ। Thank you.